ਮੁੱਖ ਮੰਤਰੀ ਸਾਹਿਬ ਨੇ Tweet ਕੀਤਾ ਕਿ ਐਨਓਸੀ ਦੀ ਸ਼ਰਤ ਖਤਮ ਕਰਾਂਗੇ ਵੇਰਵੇ ਜਲਦ। ਕਿਵੇਂ ਦੇਖਦੇ ਹੋ ਮੁੱਖ ਮੰਤਰੀ ਸਾਹਿਬ ਦੇ ਇਸ Tweet ਨੂੰ?
ਸਿਰਫ Tweet ਕਰਕੇ ਗੱਲ ਨਹੀਂ ਬਣਦੀ।
ਜੀ।
ਜਦੋਂ ਤੱਕ ਤੁਸੀਂ ਕਈ ਮੁੱਦਿਆਂ ਨੂੰ ਜਿਹੜੇ ਹਾਈ ਕੋਰਟ ਦੇ ਵਿੱਚ ਲੰਬਿਤ ਹੋਣ ਉੱਥੇ ਡਿਸਪੋਜ਼ ਆਫ ਨਹੀਂ ਕਰਦੇ, ਜਾਂ ਸਰਕਾਰ ਦਾ ਆਪਣਾ ਪੱਖ ਨਹੀਂ ਰੱਖਦੇ, ਜਾਂ ਤੁਸੀਂ ਕੈਬਨਿਟ ਦੇ ਵਿੱਚ ਜਿਹੜਾ ਇਹਨਾਂ ਗੱਲਾਂ ਨੂੰ ਲਿਆ ਕੇ ਇਹਨਾਂ ਤੇ ਫੈਸਲਾ ਨਹੀਂ ਕਰਦੇ, ਤੇ ਮੈਨੂੰ ਨਹੀਂ ਲੱਗਦਾ ਕਿ ਇਹਨੂੰ ਇੰਨਾ ਸੌਖੇ ਤਰੀਕੇ ਜਿਹੜਾ ਉਹ ਖਤਮ ਕੀਤਾ ਜਾ ਸਕਦਾ।
ਜਿਵੇਂ ਮੁੱਖ ਮੰਤਰੀ ਸਾਹਿਬ ਨੇ ਲਿਖਿਆ ਵੀ ਵੇਰਵੇ ਜਲਦ, ਵੇਰਵੇ ਕੀ ਹੋ ਸਕਦਾ? ਵੇਰਵੇ ਜਲਦ ਦੀ ਜਿਹੜੀ ਤੁਸੀਂ ਮਾੜਾ ਕਲੀਅਰ ਕਰੋਗੇ ਪਰਿਭਾਸ਼ਾ ਕੀ ਹੋ ਸਕਦੀ ਹੈ?
ਇਹ ਜਿਹੜਾ ਐਨ ਓ ਸੀ ਦਾ ਸਿਸਟਮ ਹੈ, ਇਹ ਇੰਨਾ ਸੌਖਾ ਨਹੀਂ ਖਤਮ ਕੀਤਾ ਜਾ ਸਕਦਾ, ਕਿਉਂਕਿ ਇਹਦੇ ਨਾਲ ਪੂਰਾ ਲੀਗਲ ਜਿਹੜਾ ਤਬਕਾ ਹੈ ਉਹ ਵੀ ਇਹਦੇ ਨਾਲ ਇਨਵੋਲਵਡ ਹੈਗਾ। ਕਿਉਂਕਿ ਅਗਰ ਇੱਕ ਪਾਸੇ ਆਪਾਂ ਲਾਇਸੈਂਸਿੰਗ ਦਾ ਪੂਰਾ ਪ੍ਰੋਵੀਜ਼ਨ ਕੀਤੀ ਹੈ, ਉੱਥੇ ਲੱਖਾਂ ਕਰੋੜਾਂ ਰੁਪਏ ਆਪਾਂ ਫੀਸਾਂ ਲੈਂਦੇ ਹਾਂ ਔਰ ਬਕਾਇਦਾ ਲਾਇਸੈਂਸ ਦੇ ਕੇ ਇੰਨਾ ਕੁਛ ਤਾਮਜਾਮ ਹੈਗਾ, ਤੇ ਦੂਜੇ ਪਾਸੇ ਆਪਾਂ ਇੱਕਦਮ ਇੱਦਾਂ ਨਹੀਂ ਕਹਿ ਸਕਦੇ ਵੀ ਸਭ ਕੁਝ ਜਿਹੜਾ ਕੱਲ੍ਹ ਤੱਕ ਜਿਹੜਾ ਨਜਾਇਜ਼ ਸੀ ਅੱਜ ਉਹ ਜਾਇਜ਼ ਹੋ ਗਿਆ। ਇੰਨਾ ਜਿਹੜਾ Ignorant ਤਾਂ ਮਹਾਰਾਜਿਆਂ ਦੀਆਂ ਸਰਕਾਰਾਂ ਵੀ ਨਹੀਂ ਸੀਆਂ ਜਿੰਨੀਆਂ AamAadmiParty ਦੀਆਂ ਸਰਕਾਰਾਂ ਨੇ।
ਮਹਾਰਾਜਾ ਦਾ ਭਾਵ ਕੈਪਟਨ ਸਾਹਿਬ ਦੀ ਗੱਲ ਕਰ ਰਹੇ ਹੋ?
ਬਿਲਕੁਲ, ਦੇਖੋ ਉਹ ਇੱਕ ਸਿੰਬੋਲਿਕਲੀ ਗਿਣਿਆ ਜਾਂਦਾ ਸੀ ਵੀ ਮਹਾਰਾਜੇ ਦੀ ਸਰਕਾਰ ਹੈ ਜੀ, ਉਹ ਸੁਣਦੇ ਨਹੀਂ ਕਿਸੇ ਦੀ, ਉਹ ਸੁਣਦੇ, ਉਹ ਤੁਸੀਂ ਤਾਂ ਉਹਨਾਂ ਉਹਨਾਂ ਤੋਂ ਵੀ ਪਰੇ ਗਏ।
ਗੱਲ ਕੀਤੀ ਵੀ ਅਕਾਲੀ ਦਲ ਦੀ ਗੌਰਮੈਂਟ ਵੀ ਸੀਗੀ, Congress ਦੀ ਵੀ ਸੀਗੀ, ਪਾਲਿਸੀਆਂ ਤੁਸੀਂ ਪਾਲਿਸੀਆਂ ਸਰਕਾਰ ਨੇ ਲਿਆਂਦੀਆਂ, ਇੰਪਲੀਮੈਂਟ ਨਹੀਂ ਹੋਈਆਂ ਹੈਗੀਆਂ। ਕੀ ਲੱਗਦਾ ਜੇ ਉਹੀ ਪਾਲਿਸੀਆਂ ਪ੍ਰੋਪਰ ਤਰੀਕੇ ਨਾਲ ਲਾਗੂ ਕੀਤੀਆਂ ਜਾਣ ਤਾਂ ਮਸਲਾ ਹੱਲ ਹੋ ਸਕਦਾ?
ਜਿਹੜੀਆਂ ਪੁਰਾਣੀਆਂ ਪਾਲਿਸੀਆਂ ਸੀ ਉਹਨਾਂ ਦੇ ਵਿੱਚ ਜਿਹੜਾ ਕਹਿ ਲਓ ਕਿ ਲੋਕਾਂ ਨੇ ਬੈਕ ਡੇਟ ਦੇ ਵਿੱਚ ਜਿਹੜੀ ਹੈ ਇਹਦਾ ਫਾਇਦਾ ਚੱਕ ਕੇ ਨਵੀਆਂ ਕਲੋਨੀਆਂ ਵਿੱਚ ਵਾੜ ਲਈਆਂ, ਉਹ ਉਸ ਚੀਜ਼ ਨੂੰ ਜ਼ਰੂਰ ਟ੍ਰਿਮ ਕਰਨ ਦੀ ਅੱਗੇ ਲੋੜ ਹੈ।
ਜੀ। ਇੱਕ ਲੀਗਲ ਕਲੋਨੀਜ਼ ਹੋ ਗਈਆਂ, ਜਿਹੜੀ ਤੁਸੀਂ ਗੱਲ ਕੀਤੀ ਵੀ ਡਿਵੈਲਪਮੈਂਟ ਉੱਥੇ ਵੱਖ-ਵੱਖ ਅਦਾਰਿਆਂ ਵੱਲੋਂ ਕੀਤੀ ਜਾਂਦੀ ਹੈ, ਕੀ ਲੱਗਦਾ ਜਿਹੜੀ ਮਗਰ ਇਲੀਗਲ ਰਹਿ ਜਾਂ ਗੈਰ ਕਾਨੂੰਨੀ ਰਹਿ ਜਾਂਦੀਆਂ ਕਲੋਨੀਆਂ, ਉਹਨਾਂ ਦਾ ਹੱਲ ਕੀ ਸਮਝਦੇ ਹੋ ਤੁਸੀਂ?
ਕਿ ਜਦੋਂ ਆਪਾਂ ਇੱਕ ਇਲੀਗਲ ਲਫ਼ਜ਼ ਵਰਤ ਕੇ ਸਾਰੇ ਪੰਜਾਬ ਦੀਆਂ ਉਹ ਕਲੋਨੀਆਂ ਜਿਨ੍ਹਾਂ ਦਾ ਕੋਈ ਲਾਇਸੈਂਸ ਨਹੀਂ ਹੈਗੇ ਉਹਨਾਂ ਨੂੰ ਇਕੱਠਾ ਕਰ ਦਿੰਦੇ ਆ, ਤੇ ਇਹ ਵਿਸ਼ਾ ਬਣ ਜਾਂਦਾ ਕੋਈ ਪੰਜਾਬ ਦੀ ਤੀਹ ਚਾਲੀ ਹਜ਼ਾਰ ਕਲੋਨੀਆਂ ਦਾ।
ਜਦੋਂ ਇਲੀਗਲ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਤਾਂ ਕੱਟੀਆਂ ਤਾਂ ਡਿਪਾਰਟਮੈਂਟ ਦੀ ਅੱਖਾਂ ਸਾਹਮਣੇ ਜਾ ਰਹੀਆਂ। ਮੰਨ ਲਓ ਕਿਤੇ ਹੁਣ ਪੀਲਾ ਪੰਜਾ ਚਲਾ ਦਿੰਦੇ ਆ, ਖਬਰਾਂ ਆ ਜਾਂਦੀਆਂ ਨੇ, ਪਰ ਬਹੁਤਾਤ ਵਿੱਚ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਵੀ ਅੱਖਾਂ ਅੱਖੀ ਦੇਖ ਕੇ ਘੱਟਾ ਪਾਉਣ ਵਾਲਾ ਕੰਮ ਸਰਕਾਰ ਪ੍ਰਸ਼ਾਸਨ ਕਰਦਾ। ਕੀ ਲੱਗਦਾ ਨਹੀਂ ਵੀ ਜਿਹੜੇ ਅਧਿਕਾਰੀ ਬੈਠੇ ਨੇ ਜਿਨ੍ਹਾਂ ਨੂੰ ਦਿੱਤਾ ਗਿਆ ਗਲਾਡਾ ਹੋ ਗਿਆ, ਪੁੱਡਾ ਹੋ ਗਿਆ, ਇਸ ਵਾਸਤੇ ਜ਼ਿੰਮੇਵਾਰ ਨੇ?
ਦੇਖੋ ਸਾਰੇ ਹੀ ਵਰਗ ਜ਼ਿੰਮੇਵਾਰ ਨੇ। ਦੇਖੋ ਐਨ ਜੀ ਟੀ ਨੇ ਦੋ ਹਜ਼ਾਰ ਕਰੋੜ ਰੁਪਏ ਦਾ ਜੁਰਮਾਨਾ ਪਿੱਛੇ ਜੇ ਪੰਜਾਬ ਸਰਕਾਰ ਨੂੰ ਕੀਤਾ, ਜਿਹਦੇ ਵਿੱਚ ਸੀਵਰੇਜ ਡਿਸਪੋਜ਼ਲ ਔਰ ਜਿਹੜਾ ਕਚਰਾ ਡਿਸਪੋਜ਼ਲ ਹੈ ਇਹਦਾ ਬੜਾ ਵੱਡਾ ਮੁੱਦਾ ਹੈਗਾ।
ਜੀ।
ਸੋ ਇਹ ਸਾਰੇ ਪੱਖ ਨੂੰ ਵਿਚਾਰਨ ਦੀ ਬਜਾਏ ਜੇ ਸਰਕਾਰ ਬਸ ਈ ਡੀ ਸੀ ਹਰ ਸਾਲ ਵਧਾ ਕੇ ਜਾਂ ਪੈਸੇ ਵਧਾ ਕੇ ਸੋਚਦੀ ਹੈ ਇਹਦਾ ਹੱਲ ਨਿਕਲ ਜਾਏਗਾ, ਔਰ ਉਹ ਪੈਸੇ ਜਿਹੜੇ ਇਸ ਮਹਿਕਮੇ ਤੋਂ ਲਏ ਗਏ ਕੀ ਉਹ ਉਹਨਾਂ ਚੀਜ਼ਾਂ ਲਈ ਖਰਚ ਕੀਤੇ?
ਤੁਸੀਂ ਕਿਹਾ ਟਵਿੱਟਰ ਤੇ ਮਸਲੇ ਨਹੀਂ ਨਿਬੜਨਗੇ। ਲਾਸਟ ਈਅਰ ਜੂਨ ਜੁਲਾਈ ਵਿੱਚ ਮੁੱਖ ਮੰਤਰੀ ਸਾਹਿਬ ਲੁਧਿਆਣਾ ਆਏ ਸੀ, ਉਸ ਟਾਈਮ ਉਹਨਾਂ ਨੇ ਐਲਾਨ ਕੀਤਾ ਸੀ ਭਰੀ ਸਟੇਜ ਤੋਂ ਵੀ ਅੱਜ ਤੋਂ ਬਾਅਦ ਐਨਓਸੀਆਂ ਨਹੀਂ ਲੱਗਣਗੀਆਂ, ਤੇ ਅੱਜ ਫਿਰ Tweet ਆਇਆ ਛੇ ਸੱਤ ਮਹੀਨੇ ਬਾਅਦ। ਕੀ ਲੱਗਦਾ ਜਿਹੜੀ ਗੱਲ ਤੁਸੀਂ ਕਹਿੰਦੇ ਟਵਿੱਟਰ ਤੇ ਮਸਲੇ ਨਹੀਂ ਹੱਲ ਹੋਣੇ, ਮਸਲਾ ਹੱਲ ਹੋਏਗਾ ਇਸ ਵਾਰ?
ਜਦੋਂ ਵਿਧਾਨ ਸਭਾ ਦੇ ਵਿੱਚ ਵੀ ਉਹ ਇਸ ਮੁੱਦੇ ਤੇ ਬੋਲੇ ਗਏ, ਕੁਐਸਚਨ ਰੱਖਿਆ ਗਿਆ, ਮੇਰੇ ਖਿਆਲ ਇੱਕ ਸਾਲ ਪੁਰਾਣੀ ਖਬਰ ਹੈ, ਉਹਨਾਂ ਨੇ ਕਿਹਾ ਬੜੀ ਜਲਦੀ ਅਸੀਂ ਇਹਦੇ ਤੇ ਫੈਸਲਾ ਕਰਨ ਜਾ ਰਹੇ ਹਾਂ ਔਰ ਬਿਜਲੀ ਮੀਟਰ ਖੋਲ੍ਹਣ ਦੀ ਇੱਥੇ ਜਿਹੜੀ ਹੈ ਉਹ ਐਲਾਨ ਕਰਕੇ ਗਏ ਸੀ। ਉਹ ਐਲਾਨਾਂ ਨੂੰ ਅਮਲੀ ਜਾਮਾ ਪਹਿਨਾਉਣ ਲਈ ਜਿਹੜੇ ਇਹਦੇ ਨਾਲ ਰਿਲੇਟਿਡ ਵਰਗ ਦੇ ਲੋਕ ਨੇ, ਉਹਨਾਂ ਨੂੰ ਜਦੋਂ ਤੱਕ ਤੁਸੀਂ ਆਪਣੇ ਜਿਹੜੇ ਫੈਸਲਾ ਲੈਣ ਵਾਲੇ ਅਫਸਰਸ਼ਾਹੀ ਹੈ ਉਹਨਾਂ ਦੇ ਨਾਲ ਨਹੀਂ ਬਿਠਾਓਗੇ, ਮੰਥਨ ਨਹੀਂ ਕਰੋਗੇ, ਇਹਦਾ ਹੱਲ ਕੋਈ ਨਹੀਂ ਨਿਕਲ ਸਕਦਾ।
RajdhaniTV ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਤੋਨਾ। ਪੰਜਾਬ 'ਚ ਪ੍ਰਾਪਰਟੀ ਕਾਰੋਬਾਰ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਰੇੜਕਾ ਚੱਲ ਰਿਹਾ, ਕਿਉਂਕਿ ਇਸ ਵਿੱਚ ਜਿੱਥੇ ਵੱਖ-ਵੱਖ ਪਾਲਿਸੀ ਨੂੰ ਲੈ ਕੇ ਦਿੱਕਤਾਂ ਆ ਰਹੀਆਂ, ਉੱਥੇ ਸਭ ਤੋਂ ਵੱਡੀ ਦਿੱਕਤ ਐਨਓਸੀ ਦੀ ਆ ਰਹੀ, ਕਿਉਂਕਿ ਐਨਓਸੀ ਆਮ ਬੰਦੇ ਨਾਲ ਜੁੜੀ ਹੋਈ ਜਿਹੜੀ ਕਹਿ ਸਕਦੇ ਹਾਂ ਸਮੱਸਿਆ ਹੈਗੀ ਹੈ, ਪਰ ਉਸ ਤੋਂ ਇਲਾਵਾ ਵੀ ਕਈ ਸਮੱਸਿਆਵਾਂ ਨੇ। ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਵੇਰੇ ਇੱਕ Tweet ਕੀਤਾ ਕਿ ਐਨਓਸੀ ਦੀ ਸ਼ਰਤ ਖਤਮ ਕੀਤੀ ਜਾ ਰਹੀ ਹੈ ਵੇਰਵੇ ਜਲਦ। ਸਾਡੇ ਨਾਲ Punjab Coloniser and Property Dealer Association ਤੋਂ ਗੁਰਵਿੰਦਰ ਸਿੰਘ ਲਾਂਬਾ ਜੀ ਨੇ ਗੱਲਬਾਤ ਕਰਾਂਗੇ। ਲਾਂਬਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਲਾਂਬਾ ਸਾਹਿਬ, ਮੁੱਖ ਮੰਤਰੀ ਸਾਹਿਬ ਨੇ Tweet ਕੀਤਾ ਕਿ ਐਨਓਸੀ ਦੀ ਸ਼ਰਤ ਖਤਮ ਕਰਾਂਗੇ ਵੇਰਵੇ ਜਲਦ, ਕਿਵੇਂ ਦੇਖਦੇ ਹੋ ਮੁੱਖ ਮੰਤਰੀ ਸਾਹਿਬ ਦੇ ਇਸ Tweet ਨੂੰ?
ਸਰ, ਜੇ ਇਹ ਗੱਲ ਸੱਚ ਨਿਕਲੇ ਤੇ ਅਸੀਂ ਜ਼ਰੂਰ ਸ ਪੰਜਾਬ ਸਰਕਾਰ ਦੇ ਧੰਨਵਾਦੀ ਹੋਵਾਂਗੇ, ਪਰ ਅਫਸੋਸ ਦੀ ਗੱਲ ਹੈ ਕਿ ਸਿਰਫ Tweet ਕਰਕੇ ਗੱਲ ਨਹੀਂ ਬਣਦੀ।
ਜੀ ਜੀ। ਜੀ।
ਜਦੋਂ ਤੱਕ ਤੁਸੀਂ ਕਈ ਮੁੱਦਿਆਂ ਨੂੰ ਜਿਹੜੇ ਹਾਈ ਕੋਰਟ ਦੇ ਵਿੱਚ ਲੰਬਿਤ ਹੋਣ ਉੱਥੇ ਡਿਸਪੋਜ਼ ਆਫ ਨਹੀਂ ਕਰਦੇ, ਜਾਂ ਸਰਕਾਰ ਦਾ ਆਪਣਾ ਪੱਖ ਨਹੀਂ ਰੱਖਦੇ, ਜਾਂ ਤੁਸੀਂ ਕੈਬਨਿਟ ਦੇ ਵਿੱਚ ਜਿਹੜਾ ਇਹਨਾਂ ਗੱਲਾਂ ਨੂੰ ਲਿਆ ਕੇ ਇਹਨਾਂ 'ਤੇ ਫੈਸਲਾ ਨਹੀਂ ਕਰਦੇ, ਤੇ ਮੈਨੂੰ ਨਹੀਂ ਲੱਗਦਾ ਕਿ ਇਹਨੂੰ ਇੰਨਾ ਸੌਖੇ ਤਰੀਕੇ ਜਿਹੜਾ ਉਹ ਖਤਮ ਕੀਤਾ ਜਾ ਸਕਦਾ।
ਜਿਵੇਂ ਮੁੱਖ ਮੰਤਰੀ ਸਾਹਿਬ ਨੇ ਲਿਖਿਆ ਵੀ ਵੇਰਵੇ ਜਲਦ, ਵੇਰਵੇ ਕੀ ਹੋ ਸਕਦਾ? ਵੇਰਵੇ ਜਲਦ ਦੀ ਜਿਹੜੀ ਤੁਸੀਂ ਮਾੜਾ ਕਲੀਅਰ ਕਰੋਗੇ ਪਰਿਭਾਸ਼ਾ ਕੀ ਹੋ ਸਕਦੀ ਹੈ?
ਦੇਖੋ, ਵੇਰਵੇ ਬਾਰੇ ਤਾਂ ਅਸੀਂ ਹੁਣ ਜਿਵੇਂ ਪਿੱਛੇ ਜੇ ਇਹਨਾਂ ਨੇ ਸਾਰੇ ਅਖਬਾਰਾਂ ਦੇ ਵਿੱਚ ਐਡ ਦਿੱਤੀ ਸੀਗੀ ਕਿ ਜਿਹੜੇ ਵੀ ਸੱਜਣ ਕੋਈ ਵੀ ਸੁਝਾਅ ਪੰਜਾਬ ਸਰਕਾਰ ਨੂੰ ਦੇਣਾ ਚਾਹੁੰਦੇ ਨੇ ਕਿਸੇ ਵੀ ਵਰਗ ਦੇ, ਅਸੀਂ ਉਹਨਾਂ ਵਿੱਚ ਵੀ ਆਪਣੇ ਸੁਝਾਅ ਇਹਨਾਂ ਨੂੰ ਭੇਜੇ ਸੀਗੇ ਕਿ ਇਹ ਜਿਹੜਾ ਐਨ ਓ ਸੀ ਦਾ ਸਿਸਟਮ ਹੈ ਇਹ ਇੰਨਾ ਸੌਖਾ ਨਹੀਂ ਖਤਮ ਕੀਤਾ ਜਾ ਸਕਦਾ, ਕਿਉਂਕਿ ਇਹਦੇ ਨਾਲ ਪੂਰਾ ਲੀਗਲ ਜਿਹੜਾ ਤਬਕਾ ਹੈ ਉਹ ਵੀ ਇਹਦੇ ਨਾਲ ਇਨਵੋਲਵਡ ਹੈਗਾ। ਕਿਉਂਕਿ ਅਗਰ ਇੱਕ ਪਾਸੇ ਆਪਾਂ ਲਾਇਸੈਂਸਿੰਗ ਦਾ ਪੂਰਾ ਪ੍ਰੋਵੀਜ਼ਨ ਕੀਤੀ ਹੈ, ਉੱਥੇ ਲੱਖਾਂ ਕਰੋੜਾਂ ਰੁਪਏ ਆਪਾਂ ਫੀਸਾਂ ਲੈਂਦੇ ਹਾਂ ਔਰ ਬਕਾਇਦਾ ਲਾਇਸੈਂਸ ਦੇ ਕੇ ਇੰਨਾ ਕੁਛ ਤਾਮਜਾਮ ਹੈਗਾ, ਤੇ ਦੂਜੇ ਪਾਸੇ ਆਪਾਂ ਇੱਕਦਮ ਇੱਦਾਂ ਨਹੀਂ ਕਹਿ ਸਕਦੇ ਵੀ ਸਭ ਕੁਝ ਜਿਹੜਾ ਕੱਲ੍ਹ ਤੱਕ ਜਿਹੜਾ ਨਜਾਇਜ਼ ਸੀ ਅੱਜ ਉਹ ਜਾਇਜ਼ ਹੋ ਗਿਆ।
ਲੇਕਿਨ ਇਹਦਾ ਇੱਕ ਕਾਨੂੰਨੀ ਤਰੀਕਾ ਸੀਗਾ ਜਿਹਦੇ ਵਿੱਚ ਇਹਦੇ ਵਿੱਚ ਕਈ ਪੱਖ ਸੀਗੇ, ਕਿਉਂਕਿ ਬਾਰ-ਬਾਰ ਸਰਕਾਰਾਂ, ਪਹਿਲਾਂ ਅਕਾਲੀ ਦਲ ਨੇ ਵੀ ਸਾਡੇ ਨਾਲ ਮੀਟਿੰਗਾਂ ਕੀਤੀਆਂ, ਪਾਲਿਸੀ ਲਿਆਂਦੀ, Congress ਨੇ ਵੀ ਪਾਲਿਸੀ ਸਾਡੇ ਕਹਿਣ 'ਤੇ ਲਿਆਂਦੀ, ਲੇਕਿਨ ਪਾਲਿਸੀ ਨੂੰ ਮੇਅਰ ਲੈ ਆਉਣਾ ਔਰ ਪਾਲਿਸੀ ਨੂੰ ਇੰਪਲੀਮੈਂਟ ਕਰਨਾ, ਇਹ ਦੋਨੋਂ ਗੱਲ ਜਿਹੜੇ ਬੜੇ ਡਿਫਰੈਂਟ ਹੈਗੇ ਨੇ।
ਜੀ।
ਸਾਡੀ ਜਿਹੜੀ ਐਸੋਸੀਏਸ਼ਨ ਹੈ, ਉਹ ਜਿੱਥੇ ਇਹ ਚਾਹੁੰਦੀ ਸੀ ਕਿ ਜੋ ਅੱਜ ਤੱਕ ਬਣ ਚੁੱਕਿਆ ਉਹ ਰੈਗੂਲਾਈਜ਼ ਹੋਵੇ, ਉੱਥੇ ਇਹ ਵੀ ਚਾਹੁੰਦੀ ਸੀ ਵੀ ਅੱਗੇ ਤੋਂ ਅਨਆਥੋਰਾਈਜ਼ ਨਾ ਬਣੇ। ਉਹਦੇ ਨਾਲ ਜਿੱਥੇ ਜਿੱਥੇ ਸਖਤੀ ਜ਼ਰੂਰੀ ਹੈ, ਉੱਥੇ ਉੱਥੇ ਨਵੀਂ ਲਾਇਸੈਂਸਿੰਗ ਨੂੰ ਸੌਖਾ ਔਰ ਸਰਲ ਕਰਨਾ ਵੀ ਉਨਾ ਹੀ ਜ਼ਰੂਰੀ ਹੈ।
ਬਿਲਕੁਲ।
ਮੇਅਰ ਆਪਾਂ ਕਹੀਏ ਵੀ ਜੇ ਸਖਤੀ ਕਰਕੇ ਹੀ ਕੋਈ ਜਿਹੜਾ ਇਲੀਗਲ ਧੰਦੇ ਬੰਦ ਹੋ ਜਾਣਗੇ, ਤੇ ਅੱਜ ਤੱਕ ਫਿਰ ਚਿੱਟਾ ਕਿਉਂ ਨਹੀਂ ਬੰਦ ਹੋਇਆ?
ਜੀ।
ਅੱਜ ਤੱਕ ਜੂਆ ਕਿਉਂ ਨਹੀਂ ਬੰਦ ਹੋਇਆ?
ਜੀ।
ਅੱਜ ਤੱਕ ਨਜਾਇਜ਼ ਜਿਹੜਾ ਸ਼ਰਾਬ ਪਿਆਉਣ ਦਾ ਜਾਂ ਵੇਚਣ ਦਾ ਧੰਦਾ ਕਿਉਂ ਨਹੀਂ ਬੰਦ ਹੋਇਆ?
ਜੀ।
ਕਿਉਂਕਿ ਇਹ ਜਿਹੜਾ ਕੰਮ ਕਰਨ ਵਾਲੇ ਲੋਕ ਨੇ, ਇਹ ਵਪਾਰੀ ਵਰਗ ਹੈ, ਇਹ ਕੋਈ ਕ੍ਰਿਮੀਨਲ ਵਰਗ ਨਹੀਂ ਹੈਗਾ। ਉਹ ਜੇ ਸਰਕਾਰ ਇਕੱਲੇ ਵੱਡੇ ਵੱਡੇ ਬੰਦਿਆਂ ਵਾਸਤੇ ਪਾਲਿਸੀਆਂ ਲਿਆਏਗੀ ਤੇ ਉਹਨਾਂ ਦੇ ਵਿੱਚ ਪਲਾਟ ਵੀ ਵੱਡੇ ਵੱਡੇ ਬੰਦੇ ਹੀ ਖਰੀਦ ਸਕਣਗੇ।
ਜੀ ਜੀ।
ਆਮ ਬੰਦਾ ਤਾਂ ਸਿਰਫ ਸੁਪਨੇ ਲੈਂਦਾ ਰਹੂਗਾ। ਜਿਵੇਂ ਪਿਛਲੇ Tweet ਦੇ ਵਿੱਚ ਲਾਡੋਵਾਲ ਵਾਲੀ ਸਾਡੀ ਕਲੋਨੀ ਬਣ ਗਈ ਸੀ ਪੰਜ ਸੌ ਏਕੜ ਵਿੱਚ, ਛੇ ਸੌ ਏਕੜ ਵਿੱਚ, ਜਿਹਦੇ ਵਿੱਚ ਤੁਸੀਂ ਵੀ ਪਲਾਟ ਖਰੀਦ ਲਿਆ, ਮੈਂ ਵੀ ਖਰੀਦ ਲਿਆ, ਹੁਣ ਅਸੀਂ ਉਹਦਾ ਮਕਾਨ ਵੀ ਬਣਾ ਲਿਆ, ਉਹਦੇ ਵਿੱਚ ਵੀ ਰਹਿੰਦੇ ਹਾਂ।
ਜੀ।
ਸ਼ਾਇਦ ਇੱਦਾਂ ਹੀ ਸੁਪਨਿਆਂ ਦੇ ਵਿੱਚ ਹੀ ਮਕਾਨ ਬਣ ਗਏ ਲੋਕਾਂ।
ਜਿਵੇਂ ਤੁਸੀਂ ਲਾਂਬਾ ਸਾਹਿਬ ਗੱਲ ਕੀਤੀ ਵੀ ਅਕਾਲੀ ਦਲ ਦੀ ਗਵਰਨਮੈਂਟ ਵੀ ਸੀਗੀ, Congress ਦੀ ਵੀ ਸੀਗੀ, ਪਾਲਿਸੀਆਂ ਤੁਸੀਂ ਪਾਲਿਸੀਆਂ ਸਰਕਾਰ ਨੇ ਲਿਆਂਦੀਆਂ, ਇੰਪਲੀਮੈਂਟ ਨਹੀਂ ਹੋਈਆਂ ਹੈਗੀਆਂ। ਕੀ ਲੱਗਦਾ ਜੇ ਉਹੀ ਪਾਲਿਸੀਆਂ ਪ੍ਰੋਪਰ ਤਰੀਕੇ ਨਾਲ ਲਾਗੂ ਕੀਤੀਆਂ ਜਾਣ ਤਾਂ ਮਸਲਾ ਹੱਲ ਹੋ ਸਕਦਾ?
ਦੇਖੋ, ਸਮੇਂ ਦੇ ਨਾਲ ਨਾਲ ਹਰ ਚੀਜ਼ 'ਚੋਂ ਕਈ ਚੀਜ਼ਾਂ ਨਵੀਆਂ ਉੱਭਰ ਕੇ ਆਉਂਦੀਆਂ ਨੇ। ਜਿਹੜੀਆਂ ਪੁਰਾਣੀਆਂ ਪਾਲਿਸੀਆਂ ਸੀ, ਉਹਨਾਂ ਦੇ ਵਿੱਚ ਜਿਹੜਾ ਕਹਿ ਲਓ ਕਿ ਲੋਕਾਂ ਨੇ ਬੈਕ ਡੇਟ ਦੇ ਵਿੱਚ ਜਿਹੜੀ ਹੈ ਇਹਦਾ ਫਾਇਦਾ ਚੱਕ ਕੇ ਨਵੀਆਂ ਕਲੋਨੀਆਂ ਵਿੱਚ ਵਾੜ ਲਈਆਂ, ਉਹ ਉਸ ਚੀਜ਼ ਨੂੰ ਜ਼ਰੂਰ ਟ੍ਰਿਮ ਕਰਨ ਦੀ ਅੱਗੇ ਲੋੜ ਹੈ।
ਜੀ।
ਲੇਕਿਨ ਪਲਾਟ ਹੋਲਡਰਾਂ ਨੇ ਇੰਨੇ ਲਾਈਟ ਰਾਈਡਰ ਲਾ ਦਿਓ ਵੀ ਉਹਨਾਂ ਵਾਸਤੇ ਪਲਾਟ ਦੀ ਰੈਗੂਲਾਈਜੇਸ਼ਨ ਇੱਕ ਕਲੋਨੀ ਦਾ ਲਾਇਸੈਂਸ ਬਣ ਜਾਏ, ਇਹ ਵੀ ਬੜੀ ਬੇਤੁਕੀ ਗੱਲ ਹੈ।
ਜੀ ਜੀ। ਜੇ ਤੁਸੀਂ ਗੱਲ ਪਹਿਲਾਂ ਕੀਤੀ ਹੈ, ਮਾਨਯੋਗ ਹਾਈ ਕੋਰਟ ਦੀ ਗੱਲ ਕੀਤੀ ਹੈ, ਜੇ ਮਾਮਲਾ ਮਾਨਯੋਗ ਹਾਈ ਕੋਰਟ ਦੇ ਵਿੱਚ ਆ ਤਾਂ ਸਰਕਾਰ ਕਿਸ ਤਰੀਕੇ ਨਾਲ ਇਹਨੂੰ ਮੰਨ ਲਓ ਐਨ ਓ ਸੀ ਨੂੰ ਹਟਾ ਸਕਦੀ ਆ? ਕੋਈ ਲੀਗਲੀ ਮਾਨਯੋਗ ਹਾਈ ਕੋਰਟ ਵਿੱਚ ਜਾਏਗੀ ਜਾਂ ਕੋਈ ਕੈਬਨਿਟ ਵਿੱਚ ਵੀ ਇਸਦਾ ਫੈਸਲਾ ਹੋ ਸਕਦਾ ਇਹਦੇ ਇਹਦੇ ਬਾਅਦ?
ਦੇਖੋ, ਬੜਾ ਸੌਖਾ ਤਰੀਕਾ, ਪਹਿਲਾਂ ਤਾਂ ਵਿਸ਼ੇ ਨੂੰ ਸਮਝਣ ਦੀ ਲੋੜ ਹੈ ਵੀ ਵਿਸ਼ਾ ਹੈ ਕੀ ਹੈ।
ਜੀ।
ਜਿੱਥੇ ਆਪਾਂ ਇਹ ਕਹਿੰਦੇ ਆ ਵੀ ਪੰਜਾਬ ਵਿੱਚ ਉਹ ਕਲੋਨੀਆਂ ਹੈਗੀਆਂ ਨੇ ਜਿਹੜੀਆਂ ਕਿਸੇ ਵੀ ਸੰਸਥਾ ਤੋਂ ਲਾਇਸੈਂਸ ਮਿਲਿਆ ਉਹਨਾਂ ਨੂੰ, ਉਹ ਮਨਜ਼ੂਰਸ਼ੁਦਾ ਕਲੋਨੀਆਂ ਨੇ ਜਾਂ ਸਰਕਾਰ ਨੇ ਆਪ ਕੱਟੀਆਂ ਨੇ, ਉਸ ਤੋਂ ਇਲਾਵਾ ਸਾਰਾ ਕੁਝ ਇਲੀਗਲ ਹੈ।
ਜੀ। ਮਨਜ਼ੂਰ ਸ਼ੁਦਾ। ਜੀ। ਜੀ।
ਇਹ ਗਲਤ ਧਾਰਨਾ।
ਜੀ।
ਉੱਨੀ ਸੌ ਪਚਾਨਵੇਂ ਤੋਂ ਇਹ ਐਕਟ ਲਾਗੂ ਹੋਇਆ, ਅੱਜ ਦੋ ਹਜ਼ਾਰ ਤੇਈ ਚੱਲ ਰਿਹਾ।
ਜੀ।
ਅੱਜ ਇਹਨੇ ਪੱਚੀ ਤੀਹ ਸਾਲ ਦੇ ਰਕਬੇ ਦੇ ਵਿੱਚ ਜੋ ਬਣ ਗਿਆ, ਲੋਕ ਵਸ ਗਏ ਉੱਥੇ, ਸਰਕਾਰ ਦੀਆਂ ਅਦਾਰਿਆਂ ਨੇ, ਮਿਊਨਿਸਪਲ ਕਮੇਟੀਆਂ ਨੇ, ਕਾਰਪੋਰੇਸ਼ਨਾਂ ਨੇ ਵਿਕਾਸ ਕਾਰਜ ਕਰਾ ਦਿੱਤੇ ਨੇ ਉਹ ਜਿੱਥੇ ਸ਼ਹਿਰ ਵਸੇ ਨੇ। ਮੇਜਰ ਪ੍ਰੋਬਲਮ ਵੀ ਉੱਥੇ ਦੀ ਹੈ। ਜਦੋਂ ਪਹਿਲਾਂ ਵੀ ਇਹਨਾਂ ਨੇ, ਅਮਨ ਅਰੋੜਾ ਜੀ ਜਦੋਂ ਮੰਤਰੀ ਸੀ ਸਾਡੇ, ਉਦੋਂ ਸਾਡੇ ਨਾਲ ਵਾਰਤਾਲਾਪ ਚੱਲੀ, ਉਦੋਂ ਸਾਡੇ ਨਾਲ ਮੈਮੋਰੈਂਡਮ ਤੋਂ ਬਾਅਦ ਇਹਨੂੰ ਸਮਝ ਆ ਗਈ, ਇਹਨਾਂ ਨੇ ਪੰਜਾਬ ਦੇ ਸੰਤਾਲੀ ਸੌ ਪਿੰਡ ਬਾਹਰ ਕੱਢੇ ਐਨ ਓ ਸੀ ਚੋਂ, ਉਹ ਲੀਗਲ ਵੇ ਨਾਲ ਤਰੀਕੇ ਨਾਲ ਕੱਢੇ, ਅੱਜ ਤੱਕ ਹਾਈ ਕੋਰਟ ਨੇ ਉਹਨੂੰ ਕੁਝ ਨਹੀਂ ਕਿਹਾ।
ਜੀ।
ਇਸੇ ਤਰੀਕੇ ਜਿਹੜੇ ਸ਼ਹਿਰ ਦੇ ਪੁਰਾਣੇ ਏਰੀਏ ਕੱਢੇ, ਉਹਨਾਂ ਨੂੰ ਵੀ ਹਾਈ ਕੋਰਟ ਨੇ ਕੁਝ ਨਹੀਂ ਕਿਹਾ।
ਇਸੇ ਤਰੀਕੇ ਜੇ ਸਾਡੀ ਗੱਲ ਮੰਨ ਲੈਣ ਕਿ ਜਿੰਨੀਆਂ ਕਮੇਟੀਆਂ, ਕਾਰਪੋਰੇਸ਼ਨਾਂ, ਜਿਨ੍ਹਾਂ ਦੇ ਵਿੱਚ ਵੀ ਕੋਈ ਵੀ ਵਿਕਾਸ ਕਾਰਜ ਕਿਸੇ ਵੀ ਸਰਕਾਰ ਦੇ ਅਦਾਰੇ ਵੱਲੋਂ ਸਰਕਾਰੀ ਖਜ਼ਾਨੇ ਨਾਲ ਹੋ ਗਿਆ, ਉਹ ਇਲੀਗਲ ਕਲੋਨੀ ਨਹੀਂ ਹੈ। ਉਹਨਾਂ ਤੋਂ ਵਿਕਾਸ ਦੇ ਜਿਹੜੇ ਡਿਵੈਲਪਮੈਂਟ ਚਾਰਜਿਸ ਨੇ ਉਹ ਜ਼ਰੂਰ ਲਏ ਲਏ ਜਾਣ, ਉਹ ਸਰਕਾਰ ਲੈ ਵੀ ਲਵੇਗੀ, ਪਰ ਉਸ ਨੂੰ ਉਹਦੇ ਨਕਸ਼ਾ ਪਾਸ ਨਾਲ ਜੋੜ ਕੇ ਰੱਖਿਆ ਜਾਵੇ। ਰਜਿਸਟਰੀ ਦਾ ਕੰਮ ਜਿਹੜਾ ਹੈ ਉਹ ਰੈਵਨਿਊ ਦਾ ਕੰਮ ਹੈ। ਮੈਂ ਬਾਰ-ਬਾਰ ਸਰਕਾਰ ਨੂੰ ਕਹਿੰਦਾ ਵੀ ਵਾਕਈ ਰਜਿਸਟਰੀਆਂ ਤੇ ਕਿਸੇ ਐਨਓਸੀ ਦੀ ਲੋੜ ਨਹੀਂ ਹੈਗੀ, ਕਿਉਂਕਿ ਰਜਿਸਟਰੀਆਂ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਬੰਦੇ ਨੇ ਆਪਣੀ ਮਾਲਕੀ ਤੁਹਾਨੂੰ ਦੇ ਦਿੱਤੀ, ਔਰ ਰਜਿਸਟਰੀ ਤਾਂ ਕਾਨੂੰਨਨ ਜਿਹੜੀਆਂ ਸੈਕਸ਼ਨ ਚਾਰ ਪੰਜ ਦੀਆਂ ਜ਼ਮੀਨਾਂ ਨੇ, ਜਿੱਥੇ ਕੋਈ ਨੇਚਰ ਚੇਂਜ ਨਹੀਂ ਕਰ ਸਕਦੇ, ਕੋਈ ਮਕਾਨ ਨਹੀਂ ਬਣਾ ਸਕਦੇ, ਕੋਈ ਕੁਝ ਡਿਵੈਲਪਮੈਂਟ ਨਹੀਂ ਕਰ ਸਕਦੇ, ਰਜਿਸਟਰੀਆਂ ਤਾਂ ਉਹਨਾਂ ਦੀਆਂ ਵੀ ਹੁੰਦੀਆਂ ਨੇ।
ਜੀ ਜੀ ਬਿਲਕੁਲ
ਕੰਡਿਆਲੀ ਤਾਰ ਦੇ ਪਾਰ ਜ਼ਮੀਨ ਹੈ, ਰਜਿਸਟਰੀਆਂ ਤਾਂ ਉਹਦੀਆਂ ਵੀ ਹੁੰਦੀਆਂ ਨੇ। ਲੇਕਿਨ ਰਜਿਸਟਰੀ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਉਹਦੇ ਵਿੱਚ ਮਕਾਨ ਦਾ ਨਕਸ਼ਾ ਪਾਸ ਹੋ ਗਿਆ।
ਜੀ
ਇਹ ਨਕਸ਼ਾ ਪਾਸ ਕਰਨ ਵਾਲੀ ਏਜੰਸੀ ਨੇ ਬਾਅਦ ਚ ਦੇਖਣਾ ਕਿ ਉਹਦਾ ਨਕਸ਼ਾ ਪਾਸ ਹੋਣਾ ਕਿ ਨਹੀਂ ਹੋਣਾ, ਇਹਨੂੰ ਬਿਜਲੀ ਬੋਰਡ ਨੇ ਦੇਖਣਾ ਕਿ ਇਹਨੂੰ ਮੀਟਰ ਦੇਣ ਦੀ ਲੋੜ ਹੈ ਕਿ ਨਹੀਂ ਹੈ, ਜਾਂ ਇਹਦੀ ਸੁਵਿਧਾ ਕਿਵੇਂ ਹੋਏਗੀ, ਜਾਂ ਇਹਦਾ ਪਲਾਨ ਕਿਵੇਂ ਹੋਏਗਾ।
ਹੋਏਗਾ ਕਿ ਨਹੀਂ ਹੋਏਗਾ। ਜੀ
ਸੋ ਗੌਰਮੈਂਟ ਦੇ ਜਦ ਇੰਨੇ ਅਦਾਰੇ ਬਣਾ ਰੱਖੇ ਨੇ ਤੇ ਜੇ ਸਾਰੇ ਅਦਾਰਿਆਂ ਦਾ ਕੰਮ ਰੈਵਨਿਊ ਡਿਪਾਰਟਮੈਂਟ ਤੋਂ ਹੀ ਲੈ ਲੈਣਾ ਵੀ ਐਨਓਸੀਆਂ ਦੀ ਬਜਾਏ ਉਹ ਰਜਿਸਟਰੀਆਂ ਰੋਕ ਕੇ ਹੱਲ ਹੈਗਾ, ਤੇ ਫਿਰ ਸਾਰੇ ਮਹਿਕਮਿਆਂ ਨੂੰ ਐਵੇਂ ਤਨਖਾਹ ਦੇਈ ਜਾਂਦੇ, ਉਹਨੂੰ ਬੰਦ ਕਰ ਦਿਓ ਸਾਰੇ ਮਹਿਕਮਿਆਂ ਨੂੰ।
ਜੀ ਜੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਇੱਕ ਲੀਗਲ ਕਲੋਨੀਜ਼ ਹੋ ਗਈਆਂ, ਇੱਕ ਜਿਹੜੀ ਤੁਸੀਂ ਗੱਲ ਕੀਤੀ ਵੀ ਡਿਵੈਲਪਮੈਂਟ ਉੱਥੇ ਵੱਖ-ਵੱਖ ਅਦਾਰਿਆਂ ਵੱਲੋਂ ਕੀਤੀ ਜਾਂਦੀ ਹੈ, ਕੀ ਲੱਗਦਾ ਜਿਹੜੀ ਮਗਰ ਇਲੀਗਲ ਰਹਿ ਜਾਂ ਗੈਰ ਕਾਨੂੰਨੀ ਰਹਿ ਜਾਂਦੀ ਹੈ ਕਲੋਨੀਆਂ, ਉਹਨਾਂ ਦਾ ਹੱਲ ਕੀ ਸਮਝਦੇ ਹੋ ਤੁਸੀਂ?
ਸਰ ਇੱਦਾਂ ਹੈ ਕਿ ਪਹਿਲਾਂ ਤਾਂ ਆਪਾਂ ਨਾ, ਕਿਉਂਕਿ ਜਦੋਂ ਆਪਾਂ ਇੱਕ ਇਲੀਗਲ ਲਫ਼ਜ਼ ਵਰਤ ਕੇ ਸਾਰੇ ਪੰਜਾਬ ਦੀਆਂ ਉਹ ਕਲੋਨੀਆਂ ਜਿਨ੍ਹਾਂ ਦਾ ਕੋਈ ਲਾਇਸੈਂਸ ਨਹੀਂ ਹੈਗੇ ਉਹਨਾਂ ਨੂੰ ਇਕੱਠਾ ਕਰ ਦਿੰਦੇ ਹਾਂ, ਤੇ ਇਹ ਵਿਸ਼ਾ ਬਣ ਜਾਂਦਾ ਕੋਈ ਪੰਜਾਬ ਦੀ ਤੀਹ ਚਾਲੀ ਹਜ਼ਾਰ ਕਲੋਨੀਆਂ ਦਾ। ਉਹ ਤੀਹ ਚਾਲੀ ਹਜ਼ਾਰ ਕਲੋਨੀ ਮਗਰ ਅਗਰ ਇੱਕ ਪਲਾਟ ਮਗਰ ਆਪਾਂ ਸੌ, ਇੱਕ ਕਲੋਨੀ ਮਗਰ ਸੌ ਪਲਾਟ ਵੀ ਜਾਂ ਸੌ ਘਰ ਵੀ ਗਿਣ ਲਈਏ ਤੇ ਤੀਹ ਚਾਲੀ ਹਜ਼ਾਰ ਨਾਲ ਗੁਣਾ ਕਰ ਲਓ, ਕਿੰਨੀ ਵੱਡੀ ਰੇਂਜ ਹੋ ਗਈ।
ਜੀ
ਐਡੇ ਵੱਡੇ ਮਸਲੇ ਨੂੰ ਉਲਝਾਉਣਾ ਬੜਾ ਸੌਖਾ, ਸੁਲਝਾਉਣਾ ਬੜਾ ਔਖਾ। ਪਹਿਲੀ ਗੱਲ ਤਾਂ ਇਹਨੂੰ ਸੁਲਝਾਉਣ ਲਈ ਇਹਨੂੰ ਛੋਟਾ ਕੀਤਾ ਜਾਏ ਮੁੱਦੇ ਨੂੰ।
ਜੀ
ਇੰਨਾ ਵੱਡਾ ਮੁੱਦਾ ਨਹੀਂ ਹੈ ਜਿੰਨਾ ਮੁੱਦਾ ਮੁੱਦਾ ਦਿਖਾਇਆ ਗਿਆ, ਬਣਾਇਆ ਗਿਆ, ਇੰਨਾ ਵੱਡਾ ਮੁੱਦਾ ਨਹੀਂ ਹੈ। ਇਹ ਕੋਈ ਅਫਸਰਸ਼ਾਹੀ ਇਹਨੂੰ ਮਲਗੋਬਾ ਜਿਹਾ ਬਣਾ ਕੇ ਰੱਖਣੀ ਚਾਹੁੰਦੀ ਹੈ ਤਾਂ ਕਿ ਨਵਿਆਂ ਨੂੰ ਫਿਰ ਰਿਲੀਫ ਮਿਲਦਾ ਰਹੇ ਪੁਰਾਣਿਆਂ ਦੇ ਚੱਕਰ ਦੇ ਵਿੱਚ। ਇਹ ਗੱਲ ਨੂੰ ਸਮਝਣ ਦੀ ਲੋੜ ਹੈ। ਆਪਾਂ ਪਹਿਲਾਂ ਜਦੋਂ ਜਿਵੇਂ ਜਿਹੜੇ ਸੰਤਾਲੀ ਸੌ ਪਿੰਡ ਬਾਹਰ ਕੱਢੇ, ਉਹ ਪਿੰਡ ਉਹ ਬਾਹਰ ਕੱਢੇ ਜਿਨ੍ਹਾਂ ਦੇ ਵਿੱਚ ਕੋਈ ਸ਼ਹਿਰੀਕਰਨ ਨਹੀਂ ਹੋਇਆ।
ਜੀ
ਫਿਰ ਆਪਾਂ ਲਾਇਸੈਂਸੀ ਕਲੋਨੀਆਂ ਬਾਹਰ ਕੱਢਤੀਆਂ। ਫਿਰ ਉਸ ਤੋਂ ਬਾਅਦ ਆਪਾਂ ਕਿਹਾ ਕਿ ਸ਼ਹਿਰ ਦੇ ਪੁਰਾਣੇ ਏਰੀਏ ਬਾਹਰ ਕੱਢਤੇ। ਐਸੇ ਤਰੀਕੇ ਜਿਹੜਾ ਡਿਕਲੇਅਰਡ ਕਲੋਨੀਆਂ, ਜਿਹੜੀਆਂ ਸ਼ਹਿਰ ਦੇ ਪੁਰਾਣੇ ਇਲਾਕੇ ਨੇ, ਜਿਹੜੇ ਬਹੁਤ ਪੁਰਾਣੇ ਤਾਂ ਨਹੀਂ ਪਰ ਪਿਛਲੇ ਪੰਦਰਾਂ ਵੀਹ ਸਾਲ ਦੇ ਵਿੱਚ ਹੋਂਦ ਵਿੱਚ ਆਏ ਨੇ, ਉਹਨਾਂ ਨੂੰ ਸੌਖੇ ਤਰੀਕੇ ਬਾਹਰ ਕੱਢਣ ਤੋਂ ਬਾਅਦ ਨਜਾਇਜ਼ ਕਲੋਨੀਆਂ ਬਹੁਤ ਥੋੜ੍ਹੀਆਂ ਜਿਹੀਆਂ ਰਹਿ ਜਾਣਗੀਆਂ। ਫਿਰ ਉਹ ਥੋੜ੍ਹੀਆਂ ਜਿਹੀਆਂ ਕਲੋਨੀਆਂ ਦਾ ਜਿਹੜਾ ਡਿਵੈਲਪਮੈਂਟ ਦਾ ਮੁੱਦਾ ਉੱਠਦਾ ਵੀ ਇਹ ਕਲੋਨੀਆਂ ਕੱਟ ਕੇ ਜੇ ਲੋਕ ਚਲੇ ਗਏ ਜਾਂ ਮਰ ਗਏ ਖੱਪ ਕੇ, ਇਹਨਾਂ ਦੇ ਵਿੱਚ ਜਿਹੜੀਆਂ ਵਿਕਾਸ ਕਾਰਜ ਕਿਵੇਂ ਹੋਣਗੇ, ਉਹਦੇ ਲਈ ਕਿੰਨੇ ਕੁ ਫੰਡਸ ਦੀ ਲੋੜ ਹੈ, ਉਹਦੀ ਐਗਜ਼ੈਕਟ ਕੈਲਕੂਲੇਸ਼ਨ ਕੀਤੀ ਜਾ ਸਕੇਗੀ। ਉਹੋ ਜਿਹੇ ਡਿਵੈਲਪਮੈਂਟ ਚਾਰਜਿਸ ਉਹਨਾਂ ਤੋਂ ਲੈ ਕੇ ਉਹਨਾਂ ਨੂੰ ਵੀ ਰਿਲੀਫ ਦਿੱਤਾ ਜਾ ਸਕੇਗਾ।
ਤੁਸੀਂ ਗੱਲ ਕੀਤੀ ਵੀ ਇਲੀਗਲ ਕਲੋਨੀਆਂ ਦੀ, ਜਦੋਂ ਇਲੀਗਲ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਤਾਂ ਕੱਟੀਆਂ ਤਾਂ ਡਿਪਾਰਟਮੈਂਟ ਦੀ ਅੱਖਾਂ ਸਾਹਮਣੇ ਜਾ ਰਹੀਆਂ। ਮੰਨ ਲਓ ਕਿਤੇ ਹੁਣ ਪੀਲਾ ਪੰਜਾ ਚਲਾ ਦਿੰਦੇ ਆ, ਖਬਰਾਂ ਆ ਜਾਂਦੀਆਂ ਨੇ, ਪਰ ਬਹੁਤਾਤ ਵਿੱਚ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਵੀ ਅੱਖਾਂ ਅੱਖੀ ਦੇਖ ਕੇ ਘੱਟਾ ਪਾਉਣ ਵਾਲਾ ਕੰਮ ਸਰਕਾਰ ਪ੍ਰਸ਼ਾਸਨ ਕਰਦਾ। ਕੀ ਲੱਗਦਾ ਨਹੀਂ ਵੀ ਜਿਹੜੇ ਅਧਿਕਾਰੀ ਬੈਠੇ ਨੇ, ਜਿਨ੍ਹਾਂ ਨੂੰ ਦਿੱਤਾ ਗਿਆ, ਗਲਾਡਾ ਹੋ ਗਿਆ, ਪੁੱਡਾ ਹੋ ਗਿਆ, ਉਹ ਇਸ ਵਾਸਤੇ ਜ਼ਿੰਮੇਵਾਰ ਨੇ?
ਦੇਖੋ, ਸਾਰੇ ਹੀ ਵਰਗ ਜ਼ਿੰਮੇਵਾਰ ਨੇ, ਪਰ ਇੱਥੇ ਗੱਲ ਇਹ ਵੀ ਦੇਖਣ ਦੀ ਲੋੜ ਹੈ ਕਿ ਕੀ ਜਿੰਨੀਆਂ ਸ਼ਰਤਾਂ ਅੱਜ ਥੋਪ ਦਿੱਤੀਆਂ ਗਈਆਂ ਨੇ, ਜਿੰਨੇ ਖਰਚੇ ਅੱਜ ਵਧਾ ਦਿੱਤੇ ਗਏ ਨੇ, ਕਿ ਕੀ ਇੱਕ ਆਮ ਆਦਮੀ ਜਿਹੜਾ ਹੈਗਾ ਇਹ ਅਪਰੂਵਡ ਕਲੋਨੀਆਂ 'ਚ ਪਲਾਟ ਖਰੀਦ ਸਕੇਗਾ? ਅਗਰ ਨਹੀਂ ਖਰੀਦ ਸਕੇਗਾ ਤੇ ਇਹੋ ਜਿਹੇ ਐਕਟ ਦਾ ਫਿਰ ਮਾਇਨਾ ਕੀ ਰਹਿ ਗਿਆ?
ਜੀ।
ਜੇ ਸਰਕਾਰ ਨੇ ਇਸ ਐਕਟ ਨੂੰ ਜਿਹੜੇ ਏਮ ਐਂਡ ਆਬਜੈਕਟਿਵ ਨਾਲ ਬਣਾਇਆ ਸੀ, ਉਹ ਸੀ ਕਿ ਸ਼ਹਿਰਾਂ ਦਾ ਸ਼ਹਿਰੀਕਰਨ ਕਿਵੇਂ ਹੋਵੇ, ਨਵੇਂ ਜਿਹੜੇ ਇਲਾਕੇ ਉਸਾਰੇ ਜਾਣ, ਉਹਨਾਂ ਦੇ ਵਿੱਚ ਯੋਗ ਪ੍ਰਬੰਧ ਹੋਣ ਸੀਵਰੇਜ ਪਾਣੀ ਦੇ ਡਿਸਪੋਜ਼ਲ ਦੇ। ਹੁਣ ਦੇਖੋ, ਐਨ ਜੀ ਟੀ ਨੇ ਦੋ ਹਜ਼ਾਰ ਕਰੋੜ ਰੁਪਏ ਦਾ ਜੁਰਮਾਨਾ ਪਿੱਛੇ ਜੇ ਪੰਜਾਬ ਸਰਕਾਰ ਨੂੰ ਕੀਤਾ, ਜਿਹਦੇ ਵਿੱਚ ਸੀਵਰੇਜ ਡਿਸਪੋਜ਼ਲ ਔਰ ਜਿਹੜਾ ਕਚਰਾ ਡਿਸਪੋਜ਼ਲ ਹੈ, ਇਹਦਾ ਬੜਾ ਵੱਡਾ ਮੁੱਦਾ ਹੈਗਾ।
ਜੀ।
ਸੋ ਇਹ ਸਾਰੇ ਪੱਖ ਨੂੰ ਵਿਚਾਰਨ ਦੀ ਬਜਾਏ ਜੇ ਸਰਕਾਰ ਬਸ ਈ ਡੀ ਸੀ ਹਰ ਸਾਲ ਵਧਾ ਕੇ ਜਾਂ ਪੈਸੇ ਵਧਾ ਕੇ ਸੋਚਦੀ ਹੈ ਇਹਦਾ ਹੱਲ ਨਿਕਲ ਜਾਏਗਾ, ਔਰ ਉਹ ਪੈਸੇ ਜਿਹੜੇ ਇਸ ਮਹਿਕਮੇ ਤੋਂ ਲਏ ਗਏ, ਕੀ ਉਹ ਉਹਨਾਂ ਚੀਜ਼ਾਂ ਲਈ ਖਰਚ ਕੀਤੇ ਕਿ ਉਹ ਫ੍ਰੀ ਬੀਜ਼ ਲਈ ਵੰਡ ਦਿੱਤੇ, ਕਿ ਉਹ ਬਿਜਲੀ ਬੋਰਡ ਦੇ ਜਿਹੜੇ ਫ੍ਰੀ ਬਿੱਲ ਦਿੱਤੇ ਨੇ ਉਹਨਾਂ 'ਚ ਵੰਡ ਦਿੱਤੇ?
ਜੀ।
ਤੇ ਉਹਦੇ ਨਾਲ ਇਹ ਜਿਹੜਾ ਜਿਹੜਾ ਸਾਡਾ ਵਰਗ ਹੈ ਇਹ ਮਰਦਾ ਜਾ ਰਿਹਾ, ਦਬਦਾ ਜਾ ਰਿਹਾ। ਅੱਜ ਬਿਜਲੀ ਬੋਰਡ ਦੀ ਐਨ ਓ ਸੀ ਲੈਣਾ ਇੱਕ ਅਪਰੂਵਡ ਪ੍ਰੋਜੈਕਟ ਵਾਸਤੇ ਇੱਕ ਐਟੋਮਿਕ ਪਲਾਂਟ ਦੀ ਉਹਦੇ ਵਾਸਤੇ ਹੋ ਗਿਆ।
ਜੀ।
ਤੁਸੀਂ ਦੇਖੋ, ਅੱਜ ਕਿਸੇ ਨੇ ਕਲੋਨੀ ਕੱਟਣੀ ਹੈ, ਮੰਨ ਲਓ ਮੇਰਾ ਵਿਕਾਸ ਕਾਰਜ ਤੇ ਇੱਕ ਕਰੋੜ ਰੁਪਇਆ ਲੱਗਣਾ, ਸਰਕਾਰ ਕਹਿੰਦਾ ਕਹਿੰਦੀ ਹੈ ਕਿ ਪੈਂਤੀ ਲੱਖ ਰੁਪਇਆ ਤਾਂ ਸਾਨੂੰ ਸਾਡੇ ਕੋਲ ਬੈਂਕ ਗਰੰਟੀ ਰੱਖ ਦੇਵੇ।
ਜੀ। ਜੀ।
ਜੇ ਮੈਂ ਉਹ ਪੈਂਤੀ ਲੱਖ ਰੁਪਇਆ ਤੁਹਾਡੇ ਕੋਲ ਬੈਂਕ ਗਰੰਟੀ ਰੱਖਣ ਦੀ ਬਜਾਏ ਉਹਨਾਂ ਪੈਂਤੀ ਲੱਖ ਨਾਲ ਹੀ ਉਹਨਾਂ ਕਲੋਨੀਆਂ ਦੇ ਵਿਕਾਸ ਕਾਰ ਕਰਦਾ, ਜਿਹਦੇ ਵਾਸਤੇ ਮੈਂ ਸਾਰੇ ਆਪਣੇ ਕਾਗਜ਼ ਪੱਤਰ ਤੁਹਾਨੂੰ ਦੇਈ ਬੈਠਾ ਕਿ ਮੈਂ ਇਸ ਗੱਲ ਤੋਂ ਭੱਜਾਂਗਾ ਨਹੀਂ, ਤੇ ਉਹ ਉਹਦੇ 'ਚ ਸਰਕਾਰ ਦਾ ਕੀ ਚਲਾ ਜਾਏਗਾ?
ਜੀ।
ਉਹ ਜਿਹੜੀ ਪੈਂਤੀ ਲੱਖ ਪੈਂਤੀ ਪਰਸੈਂਟ ਦੀ ਬੈਂਕ ਗਰੰਟੀ ਮੇਰੇ ਤੋਂ ਰਖਾਈ ਜਾ ਰਹੀ ਹੈ, ਉਹ ਨਾ ਸਰਕਾਰ ਦੇ ਕਿਸੇ ਕੰਮ ਆ ਰਹੀ ਹੈ, ਉਹਦਾ ਬੋਝ ਜਿਹੜਾ ਆਮ ਵਰਗ ਤੇ ਪੈ ਰਿਹਾ, ਔਰ ਜਿਹੜਾ ਪਲਾਟ ਹੈ ਅੱਜ ਕਿਸੇ ਵੀ ਅਪਰੂਵਡ ਕਲੋਨੀ ਦੇ ਵਿੱਚ ਪੰਜਾਬ ਦੇ ਵਿੱਚ ਤੁਹਾਨੂੰ ਪੱਚੀ ਹਜ਼ਾਰ ਰੁਪਏ, ਤੀਹ ਹਜ਼ਾਰ ਰੁਪਏ ਗਜ ਤੋਂ ਥੱਲੇ ਅਪਰੂਵਡ ਪਲਾਟ ਨਹੀਂ ਮਿਲਦਾ।
ਤੁਹਾਡਾ ਕਹਿਣ ਦਾ ਭਾਵ ਜਿਹੜੀ ਪਾਲਿਸੀ ਆ ਉਹ ਸਰਲ ਲਿਆਂਦੀ ਜਾਵੇ ਤਾਂ ਜੋ ਇੱਥੇ ਕਲੋਨਾਈਜ਼ਰਾਂ ਨੂੰ ਸੌਖਾ ਹੋਵੇ, ਉੱਥੇ ਜਿਹੜੇ ਲੋਕ ਖਰੀਦਣ ਵਾਲੇ ਨੇ ਉਹਨਾਂ ਨੂੰ ਵੀ ਮਹਿੰਗੇ ਭਾਅ ਪਲਾਟ ਨਾ ਮਿਲਣ।
ਦੇਖੋ, ਸਰਲ ਕਹਿ ਕੇ ਸਰਲ ਸਰਲ ਨਾਲ ਇਹਦੀ ਡੈਫੀਨੇਸ਼ਨ ਨਹੀਂ ਦੱਸੀ ਜਾ ਸਕਦੀ। ਜਦੋਂ ਤੱਕ ਸਰਕਾਰ ਸਾਡੇ ਨਾਲ ਹਰ ਮੱਦ ਜਿਹੜਾ ਮੱਦ ਹੈ ਉਹਦੇ ਤੇ ਬੈਠ ਕੇ ਵਿਚਾਰ ਨਹੀਂ ਕਰਦੀ। ਅਸੀਂ ਵੀ ਇਸੇ ਪੰਜਾਬ ਦੇ ਬਸ਼ਿੰਦੇ ਹਾਂ, ਅਸੀਂ ਜਿੰਨਾ ਸਾਨੂੰ ਆਪਣੇ ਕੋਲੋਨਾਈਜ਼ਰ ਵਰਗ ਜਾਂ ਰੀਅਲ ਸਟੇਟ ਵਰਗ ਦਾ ਖਿਆਲ ਹੈ, ਸਾਨੂੰ ਉੱਥੇ ਸਾਡੇ ਪੰਜਾਬ ਦੇ ਸੂਬੇ ਦਾ ਵੀ ਖਿਆਲ ਹੈ। ਅਸੀਂ ਨਹੀਂ ਚਾਹੁੰਦੇ ਕਿ ਪੰਜਾਹ ਪੰਜਾਹ ਗਜ ਦੀਆਂ ਕਲੋਨੀਆਂ ਹੋਰ ਕੱਟੀਆਂ ਜਾਣ ਤੇ ਪੰਜਾਬ ਦੀ ਆਬੋ ਹਵਾ ਨੂੰ ਖਰਾਬ ਕੀਤਾ ਜਾਏ। ਜਿਹੜਾ ਐਲ ਆਈ ਜੀ ਵਰਗ ਹੈ ਉਹਦੇ ਵਾਸਤੇ ਵੀ ਪ੍ਰੋਪਰ ਸੁਵਿਧਾਵਾਂ ਵਾਲੀਆਂ ਜਿਹੜੀਆਂ ਕਲੋਨੀਆਂ ਕੱਟੀਆਂ ਜਾਣ, ਤਾਂ ਕਿ ਜਿਹੜੀ ਗਰੀਬ ਸਾਡੀ ਲੇਬਰ, ਸਾਡੇ ਭਰਾ ਇੱਥੇ ਵਸਣਾ ਚਾਹੁੰਦੇ ਆ, ਜਿਹੜੇ ਕਿ ਸਾਡੀ ਇੰਡਸਟਰੀ ਦੀ ਬੈਕਬੋਨ ਨੇ, ਉਹਨਾਂ ਨੂੰ ਵੀ ਆਪਣੇ ਪੰਜਾਬ ਦੇ ਵਿੱਚ ਜਿਹੜਾ ਉਜਵਲ ਭਵਿੱਖ ਜਿਹੜਾ ਮਿਲ ਸਕੇ।
ਜੀ। ਲਾਂਬਾ ਸਾਹਿਬ, ਤੁਸੀਂ ਪਿਛਲੀਆਂ ਸਰਕਾਰਾਂ ਦੌਰਾਨ ਵੀ ਲੜਾਈ ਲੜੀ ਆ, ਜੇ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਲਾਸਟ ਟਾਈਮ ਤੁਹਾਡੀ ਕਿਹਨਾਂ ਨਾਲ ਇਸ ਬਾਬਤ ਗੱਲ ਹੋਈ ਆ, ਪ੍ਰਾਪਰਟੀ ਜਿਹੜੀ ਇਹ ਐਨ ਓ ਸੀ ਦਾ ਮਸਲਾ ਹੋਵੇ ਜਾਂ ਪਾਲਿਸੀ ਦੀ ਮਸਲਾ ਹੋਵੇ?
ਦੇਖੋ, ਲਾਸਟ ਸਾਡੀਆਂ ਗੱਲਾਂ ਜਾਂ ਤਾਂ ਸ਼੍ਰੀ ਅਮਨ ਅਰੋੜਾ ਜੀ ਨਾਲ ਹੋਈਆਂ ਸੀ, ਉਸ ਤੋਂ ਬਾਅਦ ਸਾਡੀ ਇੱਕ ਮੀਟਿੰਗ ਅਯਾਲੀ ਸਾਹਿਬ ਨੇ ਜਿਹੜੀ ਆ ਉਹ ਕਰਾਈ ਸੀ ਭਗਵੰਤ ਮਾਨ ਸਾਹਿਬ ਨਾਲ ਵੀ। ਲੇਕਿਨ ਉਸ ਤੋਂ ਬਾਅਦ ਬੜੀ ਦੁੱਖ ਦੀ ਗੱਲ ਹੈ ਕਿ ਅਸੀਂ ਬਹੁਤ ਹਜ਼ਾਰਾਂ ਚਿੱਠੀਆਂ, ਮੈਮੋਰੈਂਡਮ ਵੱਖ-ਵੱਖ ਮਾਧਿਅਮ ਰਾਹੀਂ, ਫੇਸਬੁੱਕ 'ਤੇ ਪੋਸਟਾਂ ਰਾਹੀਂ ਸਰਕਾਰ ਨੂੰ ਭੇਜ ਚੁੱਕੇ ਹਾਂ, ਪਰ ਇੰਨਾ ਜਿਹੜਾ Ignorant ਤਾਂ ਮਹਾਰਾਜਿਆਂ ਦੀਆਂ ਸਰਕਾਰਾਂ ਵੀ ਨਹੀਂ ਸੀਆਂ ਜਿੰਨੀਆਂ AamAadmiParty ਦੀਆਂ ਸਰਕਾਰਾਂ ਨੇ।
ਮਹਾਰਾਜਾ ਦੇ ਭਾਵ ਕੈਪਟਨ ਸਾਹਿਬ ਦੀ ਗੱਲ ਕਰ ਰਹੇ ਹੋ ਤੁਸੀਂ?
ਬਿਲਕੁਲ, ਦੇਖੋ, ਉਹ ਇੱਕ ਸਿੰਬੋਲਿਕਲੀ ਗਿਣਿਆ ਜਾਂਦਾ ਸੀ ਵੀ ਮਹਾਰਾਜੇ ਦੀ ਸਰਕਾਰ ਹੈ ਜੀ, ਉਹ ਸੁਣਦੇ ਨਹੀਂ ਕਿਸੇ ਦੀ। ਉਹ ਸੁਣਦੇ, ਉਹ ਤੁਸੀਂ ਤਾਂ ਉਹਨਾਂ ਉਹਨਾਂ ਤੋਂ ਵੀ ਪਰੇ ਗਏ। ਤੁਸੀਂ ਕਿਸੇ ਵਰਗ ਨਾਲ ਵੀ, ਤੁਸੀਂ ਅੱਜ ਦੇਖੋ ਛੇ ਸੱਤ ਮਹੀਨੇ ਹੋ ਗਏ, ਸਾਡੇ ਹਾਊਸਿੰਗ ਦਾ ਕੋਈ ਪ੍ਰਿੰਸੀਪਲ ਸੈਕਟਰੀ ਨਹੀਂ ਲਾਇਆ।
ਜੀ, ਅੱਛਾ ਜੀ।
ਸਾਡਾ ਜਿਹੜਾ ਮਹਿਕਮਾ ਹੈ ਉਹ ਮੁੱਖ ਮੰਤਰੀ ਸਾਹਿਬ ਨੇ ਆਪਣੇ ਕੋਲ ਰੱਖਿਆ ਹੈ, ਔਰ ਮੁੱਖ ਮੰਤਰੀ ਸਾਹਿਬ ਕਿੰਨੇ ਬਿਜ਼ੀ ਨੇ ਸਭ ਨੂੰ ਸਾਰਿਆਂ ਨੂੰ ਪਤਾ।
ਅੱਛਾ, ਡਿਪਾਰਟਮੈਂਟ ਦਾ ਕੋਈ ਸੈਕਟਰੀ ਨਹੀਂ ਹੈਗਾ ਜੀ?
ਕੋਈ ਸੈਕਟਰੀ ਨਹੀਂ ਜੀ, ਕੋਈ ਇਸ ਵੇਲੇ ਕੋਈ ਮੰਤਰੀ ਨਹੀਂ। ਵੀ ਇੰਨਾ ਇੰਪੋਰਟੈਂਟ ਮੁੱਦਾ ਹੈ, ਤੁਸੀਂ ਉਹਦੇ ਤੇ ਕੋਈ ਸਿਆਣਾ ਬੰਦਾ ਮੰਤਰੀ ਲਾਓ, ਪਰ ਮੰਤਰੀ ਲਾਓ ਉਹ ਜਿਹਾ ਜਿਹਨੇ ਜਿਹਨੂੰ ਪਾਵਰ ਵੀ ਹੋਵੇ ਕੋਈ ਫੈਸਲਾ ਲੈਣ ਦੀ।
ਜੀ ਜੀ।
ਅੱਗੇ ਵੀ ਸਾਰੇ ਮਸਲੇ ਟੇਬਲ ਤੇ ਬੈਠ ਕੇ ਨਿਬੜੇ ਨੇ, ਹੁਣ ਵੀ ਟੇਬਲ ਤੇ ਬੈਠ ਕੇ ਨਿਬੜੇ ਨੇ, ਟਵਿੱਟਰ ਤੇ ਇਹ ਮਸਲੇ ਨਹੀਂ ਨਿਬੜਨੇ।
ਆਖਰੀ ਸਵਾਲ ਲਵਾਂਗਾ, ਤੁਸੀਂ ਕਿਹਾ ਟਵਿੱਟਰ ਤੇ ਮਸਲੇ ਨਹੀਂ ਨਿਬੜਨਗੇ। ਲਾਸਟ ਈਅਰ ਜੂਨ ਜੁਲਾਈ ਵਿੱਚ ਮੁੱਖ ਮੰਤਰੀ ਸਾਹਿਬ ਲੁਧਿਆਣਾ ਆਏ ਸੀ, ਉਸ ਟਾਈਮ ਉਹਨਾਂ ਨੇ ਐਲਾਨ ਕੀਤਾ ਸੀ ਭਰੀ ਸਟੇਜ ਤੋਂ ਵੀ ਅੱਜ ਤੋਂ ਬਾਅਦ ਐਨ ਓ ਸੀਆਂ ਨਹੀਂ ਲੱਗਣਗੀਆਂ, ਤੇ ਅੱਜ ਫਿਰ Tweet ਆਇਆ ਛੇ ਸੱਤ ਮਹੀਨੇ ਬਾਅਦ। ਕੀ ਲੱਗਦਾ ਜਿਹੜੀ ਗੱਲ ਤੁਸੀਂ ਕਹਿੰਦੇ ਟਵਿੱਟਰ ਤੇ ਮਸਲੇ ਨਹੀਂ ਹੱਲ ਹੋਣੇ, ਮਸਲਾ ਹੱਲ ਹੋਏਗਾ ਇਸ ਵਾਰ?
ਕੱਲਾ ਉਸ ਸਭਾ ਦੇ ਵਿੱਚ ਵੀ ਨਹੀਂ, ਬਲਕਿ ਬਕਾਇਦਾ ਜਦੋਂ ਵਿਧਾਨ ਸਭਾ ਦੇ ਵਿੱਚ ਵੀ ਉਹ ਇਸ ਮੁੱਦੇ ਤੇ ਬੋਲੇ ਗਏ, ਕੁਐਸਚਨ ਰੱਖਿਆ ਗਿਆ। ਮੇਰੇ ਖਿਆਲ ਇੱਕ ਸਾਲ ਪੁਰਾਣੀ ਖਬਰ ਹੈ। ਉਹਨਾਂ ਨੇ ਕਿਹਾ ਬੜੀ ਜਲਦੀ ਅਸੀਂ ਇਹਦੇ ਤੇ ਫੈਸਲਾ ਕਰਨ ਜਾ ਰਹੇ ਹਾਂ, ਔਰ ਬਿਜਲੀ ਮੀਟਰ ਖੋਲ੍ਹਣ ਦੀ ਇੱਥੇ ਜਿਹੜੀ ਹੈ ਉਹ ਐਲਾਨ ਕਰਕੇ ਗਏ ਸੀ। ਉਹ ਐਲਾਨਾਂ ਨੂੰ ਅਮਲੀ ਜਾਮਾ ਪਹਿਨਾਉਣ ਲਈ ਜਿਹੜੇ ਇਹਦੇ ਨਾਲ ਰਿਲੇਟਿਡ ਵਰਗ ਦੇ ਲੋਕ ਨੇ, ਉਹਨਾਂ ਨੂੰ ਜਦੋਂ ਤੱਕ ਤੁਸੀਂ ਆਪਣੇ ਜਿਹੜੇ ਫੈਸਲਾ ਲੈਣ ਵਾਲੇ ਅਫਸਰਸ਼ਾਹੀ ਹੈ ਉਹਨਾਂ ਦੇ ਨਾਲ ਨਹੀਂ ਬਿਠਾਓਗੇ, ਮੰਥਨ ਨਹੀਂ ਕਰੋਗੇ, ਇਹਦਾ ਹੱਲ ਕੋਈ ਨਹੀਂ ਨਿਕਲ ਸਕਦਾ।
ਜੀ, ਧੰਨਵਾਦ, thank you ਜੀ।
Thank you.
ਤਾਂ ਤੁਸੀਂ ਸੁਣਿਆ ਹੈ ਸਨ ਸਰਦਾਰ ਗੁਰਵਿੰਦਰ ਸਿੰਘ ਲਾਂਬਾ, ਜਿਹੜੇ Punjab Coloniser and Property Dealer Association ਤੋਂ ਨੇ। ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਵੀ ਬਹਿ ਕੇ ਮਸਲੇ ਹੱਲ ਹੋਣਗੇ, ਟੇਬਲ ਤੇ ਗੱਲ ਕਰਨੀ ਚਾਹੀਦੀ ਹੈ। ਜਿਸ ਤਰੀਕੇ ਨਾਲ ਸਰਕਾਰ ਟਵਿੱਟਰ ਤੇ ਕਰੇ, ਟਵਿੱਟਰ ਨਾਲ ਮਸਲੇ ਹੱਲ ਨਹੀਂ ਹੋਣੇ। ਸਰਲ ਪਾਲਿਸੀ ਵੀ ਜੇ ਲਿਆਉਣੀ ਹੈ ਤਾਂ ਸਰਲ ਦੀ ਪਰਿਭਾਸ਼ਾ ਜਿਹੜੀ ਉਹ ਕਲੋਨਾਈਜ਼ਰ ਹੀ ਦੱਸ ਸਕਦੇ ਵੀ ਸਰਲ ਕਿਵੇਂ ਹੋ ਸਕਦੇ, ਕਿਵੇਂ ਇਹਨਾਂ ਵਾਸਤੇ ਸੌਖਾ ਹੋ ਸਕਦਾ, ਕਿਵੇਂ ਜਿਹੜਾ ਜ਼ਮੀਨ ਖਰੀਦਣ ਵਾਲਾ ਵਾ ਉਹਦੇ ਵਾਸਤੇ ਸੌਖਾ ਹੋ ਸਕਦਾ, ਕਿਵੇਂ ਅਸੀਂ ਵਾਤਾਵਰਨ ਨੂੰ ਸ਼ੁੱਧ ਸ ਰੱਖ ਸਕਦੇ, ਜਿਵੇਂ ਜਿਸ ਤਰੀਕੇ ਨਾਲ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ ਉਹਨੂੰ ਰੋਕਣ ਤੋਂ ਵੀ ਅਸੀਂ ਇਸ ਤਰੀਕੇ ਨਾਲ ਹੀ ਬਚਾ ਸਕਦੇ। ਸਾਨੂੰ ਪਾਲਿਸੀ ਜਿਹੜੀ ਹੈ ਉਹ ਇਹਨਾਂ ਦੇ ਮੁਤਾਬਕ ਲਿਆਂਦੀ ਜਾਵੇ। ਤਾਂ ਦੇਖਦੇ ਹਾਂ ਮੁੱਖ ਮੰਤਰੀ ਸਾਹਿਬ ਵੱਲੋਂ Tweet ਕੀਤਾ ਜਾ ਗਿਆ ਤੇ ਉਸ ਉੱਤੇ ਕਦੋਂ ਨੋਟੀਫਿਕੇਸ਼ਨ ਹੁੰਦਾ, ਜਿਹੜੀਆਂ ਵੇਰਵੇ ਆ, ਕਿਹੜੇ ਕਿਹੜੇ ਵੇਰਵੇ ਜਿਹੜੇ ਆ ਉਹ ਸਾਂਝੇ ਕੀਤੇ ਜਾਂਦੇ ਨੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਹੋ RajdhaniTV. ਸਤਿ ਸ਼੍ਰੀ ਅਕਾਲ।